ਆਪਾਂ ਚੱਲੇ ਹਾਂ ਪਿੱਛੇ ਨੂੰ। ਪਿੱਛੇ ਕੀ ਕਰਨਾ? ਪਿੱਛੇ ਕਰਾਂਗੇ ਕੰਮ ਕੋਈ। ਕੰਮ ਕਿਹੜਾ ਬਚਨ ਲਾ ਲਈਏ।
ਢਿੱਡ ਭਰਨ ਦਾ।
ਹਾਂ, ਜਿਹਦੇ ਪਿੱਛੇ ਦੁਨੀਆ ਚੁਰਾਸੀ ਲੱਖ ਜੂਨਾਂ ਚੋਂ ਕਹਿੰਦਾ ਇੱਕ ਇਨਸਾਨ ਦੀ ਜੂਨ ਆ, ਜਿਹਨੂੰ ਸੁੱਧ ਬੁੱਧ ਆ, ਜਿਹਨੂੰ ਖਾਣ ਦਾ ਪਤਾ ਸਹੀ ਟਾਈਮ ਤੋਂ ਔਖਾ।
ਫਿਰਦੀ ਆ। ਉਹੀ ਆ।
ਠੀਕ ਆ, ਆਪਾਂ ਇਹ ਕੀ ਕਰਨਾ? ਆਪਾਂ ਆਏ ਆ ਸਬਜ਼ੀ ਤੋੜਨ। ਸਬਜ਼ੀ ਕਾਹਦੀ? ਗਜੜਾ ਗੋਭੀ।
ਸਭ ਪਹਿਲਾਂ ਤਾਂ ਸੋਚਿਆ ਤਾਂ ਵੀ ਗੋਭੀ ਬਣਾਉਣੀ ਆ, ਫਿਰ ਕੈਂਸਲ ਹੋ ਗਿਆ।
ਹੂੰ
ਫਿਰ ਕੈਂਸਲ ਹੋ ਗਿਆ ਗੋਭੀ ਦਾ।
ਕਾਹਦਾ?
ਫਿਰ ਹੁਣ ਬਸ ਫਿਲਹਾਲ ਰਾਈਸ ਬਣਨਗੇ।
ਰਾਈਸ ਨਾਲ ਗੋਭੀ ਬਣੂ।
ਆ ਗਠਿਆਂ ਨੂੰ ਤਾਂ ਕੀ ਕਰਤਾ,
ਕੀ ਕਰਤਾ? ਹੁੰਦੇ ਤਾਂ ਹੈਗੇ ਆ ਚੰਗੇ ਭਲੇ।
ਚੱਲਦੇ ਨਹੀਂ।
ਪਾਣੀ ਲਾਉਣਾ ਇਹਨਾਂ ਨੂੰ ਬਸ ਹੁਣ। ਚੱਲ ਤਾਂ ਪਏ। ਮੋਟੀ ਜੀ ਦੇਖ ਕੇ ਪੱਟੀ, ਦੇਖ ਲੈ ਜੜ ਦੀ ਮੋਟੀ ਆ ਥੱਲੇ ਨੂੰ।
ਆ ਦੇ ਭਾਈ,
ਟੋਕੇ ਟੋਕੇ ਦੇਖ ਲਾ। ਹਾਂ,
ਪਰਫੈਕਟ।
ਕਿੰਨੀਆਂ ਗਾਜਰਾਂ ਪੈਣਗੀਆਂ?
ਬਸ ਇੱਕ ਬਹੁਤ ਹੈ।
ਬਸ
ਹੋਰ ਚੌਲ ਹੋਤੇ ਇੱਕ ਬਹੁਤ
ਮੈਂ ਕਹਿੰਦਾ ਇੱਕ ਹੋਰ ਭਲਾ
ਹੋਰ ਪਾ ਦੀਆਂ।
ਉਹ ਆ, ਮੈਂ ਕਹਿੰਦਾ ਉੱਧਰ ਉਹ ਉਹਦੇ ਉਹ ਦੇਖੀ ਆ ਜਿਹੜੀਆਂ ਤਿੰਨ ਚਾਰ ਖੜੀਆਂ ਨੇ।
ਮੇਥੀ ਬਥੇਰੀ ਆ।
ਆ ਦੇ ਆ ਦੇ ਉਰਲੇ ਪਾਸੇ।
ਆ ਵੀ ਆ ਵੀ ਬਹੁਤ ਮੋਟੀਆਂ ਦੇ
ਆਹਾ ਹਾ, ਆ ਦੇ ਆ ਦੇ ਆ ਦੇ ਗੱਬੇ ਗੱਬੇ ਦੇ। ਆਹ ਹਾਂ, ਵਾਹ ਜੀ ਵਾਹ।
ਫੜ ਕੇ ਰੱਖੋ,
ਗਾਜਰ ਪੱਟਣ ਨੂੰ ਇੰਨਾ ਜ਼ੋਰ,
ਨਿਕਲਦੀ ਨਹੀਂ।
ਸਾਰੀਆਂ ਪੱਟ ਦੇਣੀਆਂ ਦਾ।
ਨਹੀਂ, ਖੇਤੀ 'ਚ ਅਸੀਂ ਪਰਫੈਕਟ ਬੰਦੇ।
ਸਬਜ਼ੀ 'ਚ, ਖੇਤੀ 'ਚ ਵੀ ਕਹਿ ਸਕਦੀ ਹਾਂ ਤੂੰ।
ਖੇਤੀ ਉਹ ਆਹੇ, ਹੋਰ ਕੀ ਆ।
ਹੂੰ
ਲਸਣ ਦੇ ਲਾ, ਮੱਥੇ ਮਾਂ ਚਮਕਦਾ।
ਦੂਈ ਵਾਰ ਪੱਟਣ ਲੱਗੀਆਂ ਤੂੰ ਆਪਣੀਆਂ ਗਾਜਰਾਂ।
ਹੂੰ ਹੁਣ ਇਹਦੀ ਇੱਕ ਦਿਨ ਮੈਂ ਕਹਿੰਦੀ ਗੋਭੀ ਨੂੰ ਛੱਡ ਤੂੰ, ਇਹਨੂੰ ਹੀ ਬਣਾਈਏ ਇੱਕ ਦਿਨ।
ਇੱਕ ਦਿਨ ਅੱਗੇ ਪੱਟੀਆਂ ਨੇ, ਕੱਲ੍ਹ ਜਿਹੜੀਆਂ ਪੱਟੀਆਂ ਦੀਆਂ ਮੰਮੀ ਨੇ ਡੰਗਰਾਂ ਨੂੰ ਪਾਤੀਆਂ ਹੈਂ।
ਹੂੰ
ਚੱਲ
ਚਲੋ ਬਸ ਗੋਭੀ ਦਾ ਫੁੱਲ ਹੈਗਾ ਆਪਣੇ ਪਾਸ।
ਤਾਜ਼ਾ ਇਕੱਠਾ
ਨਹੀਂ ਅਜੇ ਰਾਇਓ ਗੁੱਪ ਦੋ ਹੋ ਜਾਣ ਦੋ ਇਹਨੂੰ।
ਇੱਕ ਅੱਧਾ,
ਅਜੇ ਪੁਰਾਣੇ ਮੈਂ ਤਾਂ ਸਾਂਭ ਸਾਂਭ ਪਾਉਣੀ ਆ ਵੀ ਅਜੇ ਨਵੇਂ ਨਾ ਛੇੜੀਏ ਅਸੀਂ।
ਕਿਉਂ ਚੌਲਾਂ ਵਾਸਤੇ ਇੱਕ ਅੱਧਾ ਕੋਈ ਮਾੜਾ ਨਹੀਂ।
ਤੜਕਾ ਲਾਉਣਾ ਕਿ ਖਾਣਾ?
ਤੜਕਾ
ਤੜਕਾ ਫਿਰ ਪੱਟ ਲਊ ਬਾਬੇ ਦਾ ਨਾਮ ਲੈ ਕੇ।
ਪੱਟ ਪੱਟ। ਇਹ ਇਕੱਠੇ ਲੱਗਦੇ ਬਹੁਤ ਸੋਹਣੇ ਨੇ। ਹੁਣ ਉਹ 'ਚ ਲੱਗਦਾ ਕੀ ਵਧੀਆ ਲੱਗਦਾ ਮੈਨੂੰ, ਮੈਂ ਦੱਸਦਾ ਤੁਹਾਨੂੰ ਵੀ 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 ਆਹ ਦੇਖੋ, ਧਰਤੀ ਪਾੜਦੇ ਨੇ ਥੱਲਿਓਂ ਜਿੱਥੋਂ ਨਿਕਲਦੇ ਨੇ ਇਹ।
ਮੂੰਹ ਮੂੰਹ ਕੋਦੀ ਲੱਗਦੇ ਆ।
ਵੀ ਉਹ ਧਰਤੀ ਜੀ ਪਾੜਦੀ ਵਧੀਆ ਲੱਗਦੀ ਆ। ਇੱਧਰਲੇ 'ਚ ਦੇਖ, ਇੱਧਰਲੇ 'ਚ ਮੋਟੇ ਹੋਣਗੇ। ਆਏ ਆ ਦੇ ਆਹ ਮਾਂ ਪਿੱਤ
ਬਸ ਹੁਣ ਤੋਂ ਸਟਾਰਟ ਹੀ ਆ ਅਸੀਂ।
ਆਹ ਗਾਜਰਾਂ ਬੀਜੀਆਂ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਮੇਰਾ।
ਖਾਣਾ ਵੀ ਇੱਕ ਨਾਲ ਨਾਲ ਖਾਣਾ ਵੀ ਆ।
ਹੈਂ, ਆਹ ਲੈ ਲਾ ਫਿਰ। ਆਹ ਆਹ ਗਾਜਰ ਹੁਣ ਨਿਕਲਣ ਲੱਗੀ ਆ, ਬਹੁਤ ਚਿਰ ਦੀ ਬੀਜੀ ਹੋਈ ਆ।
ਚਲੋ ਬਸ ਜਦ ਬੀਜ ਚਲੇ ਗਿਆ ਕਿਤੇ ਨਾ ਕਦੇ ਤਾਂ ਨਿਕਲ ਹੀ ਆਉਂਦਾ। ਤੜਕੇ ਨੂੰ ਇੱਕ ਖਾਣੀ ਆ। ਵੱਧ ਮਾੜੇ ਆ, ਉਧਰ ਵੱਧ ਮੋਟਾ ਦਾ।
ਹੁਣ ਗਡਾਈ ਵਾਸਤੇ ਮੈਂ ਬੰਦੇ ਸੱਦਦਾ, ਫਿਰ ਦੇਖ ਕੇ ਕਾਲਤ ਆ ਜਾਂਦੀ ਆ ਬਹੁਤ ਹੀ ਵੀ ਸਾਨੂੰ ਦੇ ਦੇ, ਸਾਨੂੰ ਦੇ ਦੇ। ਉਹਨਾਂ ਨੂੰ ਕਹਿਣਾ ਵੀ ਬਾਈ ਗੱਠੇ ਗੁੱਠੇ ਕੁੱਟਣੇ ਵਾਲੇ ਆ, ਆਲੂਆਂ ਦੀਆਂ ਵੱਟਾਂ ਚਾੜਨੇ ਵਾਲੀਆਂ ਨੇ।
ਸੌਰੀ।
ਕੱਢ ਦੇ,
ਨਹੀਂ ਬਸ ਹੁਣ ਕੋਈ ਨਾ ਕੋਈ ਨਾ, ਤੜਕ ਲਾਂਗੇ ਵਿੱਚੋਂ ਨੂੰ, ਹੁਣ ਨਹੀਂ ਇਹਨੇ ਕੱਢ ਹੋਣਾ ਭੈੜੀ ਜਗ੍ਹਾ।
ਕੱਢ ਦੇ, ਇਹ ਚੋਂ ਪੱਟ ਲਾ।
ਚਲ ਕੋਈ ਨਹੀਂ।
ਤੂੰ ਮਾਂ ਵੀ ਦਲਾ ਲਸਣ ਦਿਖਾਉਣਾ ਦਿਖਾਉਣਾ ਨਹੀਂ, ਮਰੇ ਹੋਏ ਦੀ ਗੱਲ ਨਹੀਂ ਵੀ ਆਹ ਮੋਟਾ ਕਦ ਹੋਊਗਾ।
ਦੇਖੋ ਦੇਖੋ, ਕੋਈ ਵੀ ਦਾਣਾ ਮਰਿਆ ਨਹੀਂ ਹੈਗਾ। ਹੋ ਜਾਣਾ ਇਹ।
ਇੰਨਾ ਇੰਨਾ ਨੇੜੇ ਲਾਇਆ ਹੋਇਆ ਨੇ ਹਰੇਕ ਲੀਕ 'ਚ, ਦੇਖੋ ਕਦ ਮੋਟਾ ਹੋਊਗਾ ਇਹ।
ਕੋਈ ਨਾ, ਪੱਟ ਦਾਂਗੇ, ਹੋ ਗਿਆ ਵਿੱਚੋਂ ਪੱਟ ਦਾਂਗੇ।
ਸਾਰਾ ਹੀ ਇੰਨਾ ਨੇੜੇ ਲਾਤਾ। ਮੈਂ ਗਿਆ ਹੋਇਆ ਤਾਂ ਖਮਾਣੋ ਨੂੰ, ਮੇਰੇ ਆਉਂਦੇ ਨੂੰ ਸਾਰਾ ਲਾਤਾ ਸਟੰਪ ਨੇ। ਮੈਂ ਆ ਕੇ ਸਟੰਪ ਕਰੀ ਆ, ਸਟੰਪ ਨੇ ਪੀਲਾ ਪੀਲਾ ਕਰਿਆ ਹੋਇਆ ਕਹਿਰਾ। ਸਿੰਗਰੇ ਵੀ ਲੱਗਣ ਲੱਗ ਗਏ ਆਪਣੇ। ਆਹ ਕਿਹਨੇ ਬੂਟਾ ਉਧਰ ਨੂੰ ਤੋੜਤਾ? ਸਿੰਗਰਿਆਂ ਦਾ ਬੂਟਾ ਹੀ ਤੋੜਤਾ।
ਚੱਕਰ ਦੀ
ਚੱਕੀ ਨਾ ਹੁਣ, ਗਿਰਿਆ ਪਿਆ ਗਿਰਿਆ ਪਿਆ ਰਹਿਣ ਦੇ।
ਕੋਈ ਨਾ, ਜੜ ਹੈਗੀ ਆ।
ਹਾਂ, ਆਲੂ ਦੀਆਂ ਵੱਟਾਂ ਚਾੜਨ ਵਾਲੀਆਂ ਨੇ, ਇਹ ਚਾੜਾਂਗੇ।
ਉੱਤੇ ਕਾਤੇ ਚੜ ਜਾਂਦੇ ਕਈ ਵਾਰ। ਆਹ ਰੋੜਾ ਕੱਢਣ ਦੇ ਕਿੰਨੇ ਦਿਨ ਦਾ ਨਿਗਾਹ ਚੱਲ ਰਿਹਾ।
ਇਹਦਾ ਬਹੁਤ ਆ ਚੁਗਣ ਨੂੰ ਫਿਰ।
ਮੋਟੇ ਮੋਟੇ
ਇਹ ਆਲੂ ਵੀ ਮਾਪੀ ਤੇ ਲਾਏ ਹੋਏ, ਆਪਾਂ ਕੁਛ ਨਹੀਂ ਲਾਇਆ ਇਹ ਚੋਂ, ਦੋ ਦੋਵਾਂ ਚੋਂ, ਨਾ ਲਸਣ ਚੋਂ ਨਾ ਆਲੂਆਂ ਚੋਂ। ਸਪਰੇਅ ਜ਼ਰੂਰ ਕਰਤੀ ਸਟੰਪ ਦੀ,
ਆਲੂ ਦੇਖਾਂਗੇ ਕਿਵੇਂ ਨਿਕਲਦੇ।
ਆਲੂ ਨਿਕਲੇ ਆਉਣੇ ਆ।
ਕਹਾਂ ਪੇ ਫੇਕੂ?
ਇੱਥੇ ਹੀ ਰੱਖਦੇ ਸਾਈਡ ਤੇ। ਸਿੰਗਰੇ ਦਿਖਾਵਾਂ। ਆਹ ਦੇਖੋ, ਆਹ ਜਿਹੜੇ ਦੋ ਨੇ ਹੈ ਪਰਲੇ ਪਾਸੇ ਖਾਸੇ ਨੇ, ਇਹਨਾਂ ਨੂੰ ਸਿੰਗਰਾ ਕਹਿੰਦੇ ਆ। ਮੂਲੀਆਂ ਵਾਲਾ ਨਹੀਂ ਹੈਗਾ ਇਹ, ਉਹ ਮੂੰਗਰਾ ਹੁੰਦਾ,
ਸਿੰਗਰਾ।
ਇਹ ਸਿੰਗਰਾ।
ਬਸ
ਘੌਲੀ ਤਾਂ ਅਸੀਂ ਇੰਨੇ ਕੁ ਦੇਖੀ ਮਾੜਾ ਜਿਹਾ। ਆਹ ਬੂਟੇ ਦੇ ਸਾਰੇ ਪੱਤੇ ਖਵਾਤੇ ਮੈਂ ਸੁੰਡੀ ਨੂੰ ਦੇ ਦੇ।
ਤੂੰ ਨਹੀਂ
ਆਹ ਫਿਰ ਮੈਂ ਆਪਦੀ ਗੱਲ ਕਰਦਾ ਵੀ ਪੰਜ ਸੌ ਪੰਜ ਨਹੀਂ ਕਰੀ, ਨਾਲੇ ਲੀਟਰ ਲਿਆਂਦਾ ਦਵਾਈ ਦਾ। ਬਾਈ ਨੇ ਇੱਕ ਨੇ ਕਮੈਂਟ ਕਰਿਆ ਤਾਂ ਖਮਾਣ ਵਾਲੇ ਨੇ ਵੀ ਪੰਜ ਸੌ ਪੰਜ ਦੀ ਸਪਰੇਅ ਕਰਦੇ ਇੱਥੇ। ਭਿੰਡੀ ਦਾ ਬੀਜ ਦੇਖ ਮੈਂ ਵੀ ਭਿੰਡੀਆਂ ਖੁੱਲਣ ਲੱਗ ਗਈਆਂ, ਬੀਜ ਨਾਲ ਪੱਟਣ ਲੱਗ ਗਈਆਂ। ਇੱਕੋ ਬੂਟਾ ਰੱਖਿਆ ਹੋਇਆ, ਇੱਕੋ ਬੂਟਾ ਰੱਖਿਆ ਹੋਇਆ, ਇਹ ਤੋਂ ਹੀ ਬੀਜ ਬਥੇਰਾ।
ਬਸ ਇੱਥੇ ਛੱਡ ਕੇ ਬੂਟੇ ਜੰਮ ਜਾਣੇ ਨੇ। ਚਲ ਬਸ।
ਚਲੀਏ ਫਿਰ,
ਆ ਤੇ ਅਮਰੂਦ ਬਹੁਤ ਬੜਾ ਲੱਗਿਆ ਪਰ ਹਜੇ ਪਤਾ ਨਹੀਂ ਕੱਚਾ
ਚੱਲ ਇੱਕ ਨੂੰ ਦਿਖਾਈ ਸਬਜ਼ੀ। ਆਪ ਹੀ ਚੱਕ ਆ, ਕਦੇ ਛੱਡ ਚੱਲੀ।
ਇਹ ਵੀ ਧਨੀਆ ਵੀ ਲੈਣਾ।
ਉਹ ਦੇਖ
ਤੁਸੀਂ ਆਪ ਤਾਂ ਕੁਛ ਤੜਾ ਲਓ, ਤੁਸੀਂ ਨਾਲ ਆਏ ਹੋ ਮੇਰੇ।
ਮੈਂ ਕੀ ਡਰਾਉਣਾ। ਰਾਜ ਦੇਖ ਕੇ ਕਹਿੰਦਾ ਕਹਿੰਦਾ ਤੁਸੀਂ ਸਬਜ਼ੀ ਬਹੁਤ ਲਾਈ ਬੈਠੇ ਆ। ਮੈਂ ਕਿਹਾ ਆਪਦੇ ਜੋਗੀ ਹੋ ਇਹ, ਜ਼ਿਆਦਾ ਨਹੀਂ, ਇੰਨੀ ਕੁ ਨਾਲ ਆਪਦਾ ਹੀ ਸਰਦਾ, ਕਿਸੇ ਦਾ ਨਹੀਂ।
ਮੰਡੀ 'ਚ ਸਿੱਟਣ ਲੱਗੀ ਨਹੀਂ
ਹੂੰ
ਮੰਡੀ 'ਚ ਸਿੱਟਣ ਨਹੀਂ, ਮੰਡੀ 'ਚ ਕਿਹਾ ਤਾਂ ਵੀ ਸਿੱਟ ਦਿਆ ਕਰਾਂਗੇ, ਪਰ ਬੰਦਾ ਹੀ ਨਹੀਂ ਮੰਨਿਆ ਸਾਡਾ।
ਔਰਲੀ ਲਾਈਨ ਚ ਤੋੜ।
ਹੂੰ ਪਹਿਲੀ ਉਹ ਲਾਈਨ ਆ ਜਿਹੜੀ, ਇਹ 'ਚ ਪੱਤੇ ਬੜੇ ਬੜੇ ਆ। ਧਨੀਆ ਦਾ ਨਵਾਂ ਬਹੁਤ ਜੰਮਿਆ ਹੋਇਆ, ਇੱਥੇ ਤੱਕ ਲਾਇਆ ਹੋਇਆ, ਇੱਥੇ ਤੱਕ ਸਾਰੇ 'ਚ ਧਨੀਆ ਜੰਮਿਆ ਹੋਣਾ। ਉਧਰ ਵਾਲਾ ਬਹੁਤ ਬੜਾ ਬੜਾ ਹੋ ਗਿਆ ਜਿਹੜਾ ਬਰਸੀਮ 'ਚ। ਚੌਲ ਖਾਣੇ ਆ, ਚੌਲਾਂ ਦੇ ਪਿੱਛੇ ਪਾ ਲੈਣੀ ਅਸੀਂ ਗੋਭੀ ਖਾਣ ਨੂੰ।
ਅੱਜ ਚੌਲਾਂ ਦੇ ਪੱਟ ਕੱਢ ਦਿੰਦੇ ਅੱਜ ਚੌਲਾਂ ਦੇ ਆਪਾਂ ਪੱਟ ਕੱਢ ਦਿੰਦੇ ਹਾਂ।
ਹੈਂ, ਵੱਟ ਕੱਢ ਦੇਣੇ ਆ। ਦੇਖੋ ਚੌਲਾਂ ਦੇ ਵੱਟ ਕੱਢਣੇ ਆ ਮਨਪ੍ਰੀਤ ਨੇ ਅੱਜ। ਦੇਖੋ ਧਨੀਆ ਕਿੰਨਾ ਜੰਮਿਆ ਹੋਇਆ ਨਵਾਂ, ਸਾਰਾ ਨਵਾਂ ਧਨੀਆ ਜੰਮਿਆ ਹੋਇਆ। ਮੇਰੀਆਂ ਚੱਪਲਾਂ 'ਚ ਆਹ ਦੇਖੋ, ਆਹ ਦੇਖੋ, ਆਹ ਸਾਰਾ ਨਵਾਂ ਧਨੀਆ ਜੰਮਿਆ ਹੋਇਆ। ਆਹ ਕੈਮਰੇ ਦਾ ਫੋਕਸ ਹਿੱਲ ਜਾਂਦਾ ਇੱਕਦਮ ਉਂਗਲੀ ਕਰੇ ਤੇ। ਆਹ ਦੇਖੋ ਮਨਪ੍ਰੀਤ ਦੇ ਮਗਰ ਸਾਰਾ ਧਨੀਆ ਜੋਰੇ ਸੁਣਦੀ ਆ ਖੇਲਦੀ ਸੀ।
ਉਹ ਵੀ ਬਸ ਕੱਲ ਮੈਂ ਤਾਂ ਡੀਲਾ ਕੱਢਿਆ ਤਾਂ ਮੈਂ ਇਹਨੇ ਬੜਾ
ਉਹ ਆਹ ਤੋੜ ਲਾ, ਬੜੇ ਬੜੇ ਪੱਤੇ ਤੋੜਿਆ ਕਰੂੰ। ਹੂੰ, ਡੀਲਾਂ ਨਹੀਂ ਛੱਡਦੀ ਮਨਪ੍ਰੀਤ ਜਮਾ ਤੇ। ਇਹਨੂੰ ਪਤਾ ਵੀ ਚੁਗਣਾ ਆਪ ਨੂੰ ਪੈਂਦਾ ਬਾਅਦ ਚੋਂ।
ਹਾਂ, ਮੈਂ ਥੋੜਾ ਜਿਹਾ ਮੂੰਗੀ ਮਸਰੀ ਚ ਵੀ ਪਾ ਲਿਆ, ਵੱਧ ਤੋੜ ਲਈ।
ਹੂੰ ਆਹ ਤੋੜ ਫਿਰ ਪਹਿਲੀ ਲਾਈਨ ਚੋਂ ਆ ਦੇ।
ਮੈਂ ਪਤਾ ਨਹੀਂ ਕਿਹੜੀ ਪਹਿਲੀ ਪਹਿਲੀ ਲਾਈਨ ਕਰੀ ਜਾਂਦੀ।
ਆਹ ਪਹਿਲੀ ਲਾਈਨ ਕਹਿੰਦਾ ਵੀ ਚੋਂ ਤੋੜ।
ਇੱਕ ਤਾਂ ਨੱਚਣਾ ਪੈਂਦਾ ਇਹਦੇ ਚ,
ਧਨੀਆ ਨਾ ਥੱਲੇ ਜ਼ਿਆਦਾ ਲਾਇਆ ਹੋਇਆ ਨਵਾਂ, ਉਹ ਸੁੱਕਦਾ।
ਤੇ ਪੈਰ ਰੱਖਣ ਦਾ ਡਰ ਰਹਿੰਦਾ।
ਇਹ ਕਿਆ ਹੈ? ਧਨੀਆ ਮੱਕਦੇ ਕੱਖ ਆ।
ਹਮ
ਆ ਵੀ ਗਠੇ ਮਨਪ੍ਰੀਤ ਨੇ ਲਾਤੇ ਲਾਤੇ ਨੇੜੇ ਲਾਏ ਹੋਏ, ਖੁਰਪੀ ਦਾ ਟੱਕ ਮਾਰ ਮਾਰ ਕੇ।
ਉਹ ਜਗ੍ਹਾ ਤੋਂ ਕੱਢਦੇ ਆ।
ਫਿਰ ਇੰਨੀ ਨੇੜੇ ਚੀਜ਼ ਮੋਟਾ ਕਿਵੇਂ ਹੋਊਗਾ? ਤੈਨੂੰ ਦੱਸਿਆ ਵੀ ਗੱਠੇ।
ਹੋ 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 ਜਾਣੇ ਆ।
ਹਾਂ ਹੋ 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 ਜਾਣੇ ਆ। ਛੱਡਾ ਜੀ।
ਕਹਿੰਦੇ ਹੋਣਗੇ ਤੁਸੀਂ ਕੀ ਆਹ ਬੋਲੀ ਜਾਂਦੇ ਹੋ ਹੱਕ ਜੀ ਪਾ ਕੇ, ਸਾਡੇ ਬੱਚਾ ਉਹਦੀ ਰੀਸ ਲਾਉਂਦੇ ਆ।
ਬੱਚਾ ਕਹਿੰਦਾ ਹੈ ਸਾਡਾ ਕਰਨਾ ਹੈ, ਹੈਗਾ ਸਾਡਾ ਨਾ। ਮੈਂ ਪਾਣੀ ਲਾਤਾ, ਸਾਡਾ ਹੋ ਗਿਆ ਨਾ, ਸਾਡਾ ਹੀ ਆ। ਆ ਫੜ ਚਾਰ ਡੱਕੇ ਆ, ਤੋੜ ਦਿੰਦਾ ਦੋ ਤਿੰਨ।
ਚੱਲ ਯੋਗਦਾਨ ਪੈ ਗਿਆ।
ਆ ਫੜ ਬਾਬਾ ਹੋਤਾ ਆ ਗੱਠਾ ਪੜਤਾ ਤੇ ਆ ਦੇ।
ਬਸ ਬਹੁਤ ਹੋ ਗਿਆ। ਚਲ ਕੋਈ ਨੀ, ਅੱਜ ਕੱਢਦਾ।
ਇਹਨੂੰ ਇਹ ਚ ਪਾ ਦੇ, ਇਹ ਚ ਪਾ ਦੇ, ਕੇਕੜੀ ਚ ਪਾ ਕੇ ਕੱਢ ਦੇ ਇਹਨੂੰ ਬਸ। ਮੈਂ ਇਹਨੇ ਇੰਨੇ ਕੁ ਨਾਲ ਤੁਰ ਪੈਣਾ। ਚਲ ਲੱਤਾਂ ਚੋਂ।
ਇੰਨੇ ਚ ਭਾਫ ਨਿਕਲਣ ਲੱਗ ਜਾਂਦੀ ਲੱਤਾਂ ਚ।
ਹਾਂ, ਸਭ ਤੋਂ ਸੌਖਾ ਕੰਮ ਹਰਾ ਵੱਢੋ, ਲੱਤਾਂ 'ਚ ਭਾਫ ਨਿਕਲਦੀ ਆ, ਬੰਦਾ ਉੱਠਦਾ ਬਹਿੰਦਾ। ਮਾਂ ਪਿਓ ਤਾਂ ਹੀ ਵੱਢਦੀ ਆ ਰੋਜ਼ ਹਰਾ, ਮੈਂ ਨਹੀਂ ਵੱਢਦਾ ਹੁੰਦਾ।
ਚਲੋ।
ਢਿੱਡ ਲੱਤਾਂ 'ਚ ਰਹਿੰਦਾ, ਉਹਦੇ ਨਾਲ ਐਕਸਰਸਾਈਜ਼ ਹੋਈ ਜਾਂਦੀ ਹੈ ਇੱਕ ਕਿਸਮ ਦੀ। ਆਹ ਸਰ੍ਹੋਂ ਪੱਟਣੀ ਆ ਸਮਾਂ ਤੇ ਯਾਰ, ਸਰ੍ਹੋਂ ਜੰਮੀ ਗੱਠਿਆਂ 'ਚ ਸਰ੍ਹੋਂ ਜੰਮੀ, ਇਹ ਪੱਟਣੀ ਪੈਣੀ ਆ।
ਹੂੰ ਵੜਦਾ।
ਹਾਂ, ਆ ਵੀ ਸਿੰਗਰੇ ਆ, ਸਿੰਗਰਾ ਕੱਟਾ ਹੋਇਆ ਉਹਦੇ ਸਿੰਗਰਾ ਗੋਭੀ।
ਚਲੋ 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 ਚਲੋ।
ਫੁੱਲ ਸੁਨੀਲ ਦਾ, ਸੁਨੀਲ ਦਾ ਹੀ ਆ। ਗੋਭੀ ਹੈ ਨਹੀਂ ਹੁਣ, ਤੋੜ ਲਈ, ਰਿਸ਼ਤੇਦਾਰਾਂ ਨੂੰ ਤੋੜ ਕੇ ਦੇਤੀ। ਆਪ ਤਾਂ ਇਹ ਇੱਕ ਅੱਧੀ ਵਾਰੇ ਬਣਾਈ ਆ।
ਅੱਜ ਮੈਂ ਹੁਣ ਜਿੱਲੀ ਹੋਈ ਪਈ ਆ, ਅੱਜ ਤਾਂ ਮੈਂ ਅੱਜ ਵਾਲਾ ਕੰਮ ਮੁਕਾ ਲੈਂਦੀ।
ਸੇਵਾ 'ਚ ਚੱਲਦੀ ਆ। ਹੈਂ?
ਅੱਜ ਜਿੱਲੀ ਹੋ ਗਈ।
ਕਿਉਂ?
ਉਹੀ ਬਸ ਹੌਲੀ ਹੌਲੀ ਕੰਮ।
ਚਲੋ।
ਸਵੇਰੇ ਦੇਖਿਆ, ਸਵੇਰੇ ਜਿੱਲਾਪਣਾ ਜਿਹਾ ਹੋ ਜੂ, ਸਾਰਾ ਦਿਨ ਜਿੱਲਾਪਣਾ ਜਿਹਾ ਰਹਿੰਦਾ। ਅੱਜ ਨੂਰ ਨੂੰ ਛੁੱਟੀ ਸੀ, ਐਂ ਸੀ ਚਲ ਹੌਲੀ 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 ਕਰਕੇ ਮੈਂ ਤਾਂ ਹੋ ਰਿਹਾ।
ਜਲ ਬਣੇ ਚ। ਪਿਆਜ਼ ਦੇਖੋ, ਪਿਆਜ਼ ਪਿਆਜ਼ ਪਿਆਜ਼, ਕਰਾਚੀ ਵਾਲਾ ਪਿਆਜ਼।
ਚਲੋ ਹੁਣ ਟਾਈਮ ਸਿਰ ਕਰ ਲਈਏ, ਫਿਰ ਜ਼ਿਆਦਾ ਨਹੀਂ ਹੋ ਜਾ।
ਹਾਂ।